ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਵੀਡੀਓ ਲੈ ਕੇ ਆਏ ਇੱਕ ਕੰਮ ਵਾਲੀ, ਇੱਕ ਹੈਗੀ ਵੀਡੀਓ ਕੰਮ ਵਾਲੀ, ਨਾਲ ਇੱਕ ਵੀਡੀਓ information ਸ਼ੇਅਰ ਕਰਾਂਗੇ। 9 ਮਹੀਨੇ ਵਾਲੇ ਜਿਹੜੇ ਬੰਦੇ, 9 ਮਹੀਨੇ ਵਾਲੇ ਵੀਰ ਹੈ, ਉਹ ਕਿਵੇਂ ਪੱਕੇ ਹੋ ਸਕਦੇ ਹੈ ਨਾ, ਤੇ ਕਿਹੜੇ ਪੱਕੇ ਹੋ ਸਕਦੇ ਹੈ, ਠੀਕ ਹੈ ਜੀ। ਜਿਹੜਾ ਨਵਾਂ ਰੂਲ ਹੁਣ ਆਇਆ ਏ, ਉਹਦੇ ਵਾਸਤੇ domanda conversione ਦਾ ਕੌਣ ਅਪਲਾਈ ਕਰ ਸਕਦਾ, ਠੀਕ ਹੈ ਜੀ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਪਹਿਲਾਂ ਤਾਂ ਕੰਮ ਹੈਗਾ ਜਿੱਦਾਂ ਬਰੇਸ਼ੀਆ, ਠੀਕ ਹੈ ਜੀ, 8 ਤਰੀਕ ਨੂੰ ਉੱਥੇ ਉਹਨਾਂ ਨੂੰ ਇੱਕ ਬੰਦਾ ਚਾਹੀਦਾ ਸਰੀਏ ਦੇ ਕੰਮ ਪਰ, ਠੀਕ ਹੈ ਜੀ। 6 ਯੂਰੋ ਘੰਟੇ ਦਾ ਰੇਟ ਹੋਊਗਾ ਪਹਿਲਾਂ ਸਟਾਰਟਿੰਗ ਤੋਂ, ਠੀਕ ਹੈ ਜੀ। ਰਿਹਾਇਸ਼ ਦਾ ਵੀ ਪ੍ਰਬੰਧ ਹੋ ਜਾਊਗਾ, ਰਹਿਣਾ ਵੀ ਉਹਨਾਂ ਕੋਲੇ, ਜਿੱਦਾਂ ਵੀ ਸਿਸਟਮ ਹੈ, ਉੱਥੋਂ ਹੀ ਤੁਹਾਨੂੰ ਚੱਕ ਕੇ ਲੈ ਕੇ ਜਾਣਗੇ ਉਹ। ਬੰਦਾ ਚਾਹੀਦਾ ਸਿਰਫ ਉੱਥੇ ਇੱਕ, ਪੇਪਰ ਹੋਵੇ ਬੰਦੇ ਕੋਲ, ਪੇਪਰਾਂ ਦਾ ਭਾਵ ਕਹਿਣ ਦਾ soggiorno ਹੋਵੇ, ਠੀਕ ਹੈ ਜੀ। ਕਈ ਵਾਰ ਕੀ ਹੁੰਦਾ, ਬੰਦੇ ਕਹਿ ਦਿੰਦੇ ਵੀ ਹਾਂਜੀ ਸਾਡੇ ਕੋਲ ਸਾਲ ਵਾਲੇ ਪੇਪਰ ਹੈ। ਪੇਪਰ ਨਹੀਂ ਵੀਰੇ, ਵੀਜ਼ਾ ਪੇਪਰਾਂ ਦੇ ਵਿੱਚ ਨਹੀਂ ਆਉਂਦਾ, ਠੀਕ ਹੈ ਜੀ। ਜਿੰਨਾ ਚਿਰ ਤੁਹਾਨੂੰ soggiorno ਨਹੀਂ ਮਿਲਦੀ, ਕਹਿਣ ਦਾ ਭਾਵ soggiorno, ਸਾਲ ਵਾਲੀ soggiorno ਹੋਵੇ, ਤੁਹਾਡਾ ਕੰਟਰੈਕਟ ਹੁੰਦਾ ਹੋਵੇ, ਠੀਕ ਹੈ ਜੀ। ਉਹ ਬੰਦੇ ਨੇ ਕੰਟਰੈਕਟ ਕਰਨਾ। ਤੇ ਉਹ ਫਿਰ ਵੀਡੀਓ ਦੇ ਵਿੱਚ ਕਹਿਣ ਲੱਗਿਆ, ਇੱਕ ਚਾਹੀਦਾ ਉਹਨਾਂ ਨੂੰ ਡਰਾਈਵਰ, ਠੀਕ ਹੈ ਜੀ, ਡਰਾਈਵਰ ਹੋਵੇ ਉਹਨਾਂ ਨੂੰ, ਉਹ ਗਿਰ ਗਿਆ ਤਾ ਫੋਨ, ਉਹ ਵੀ ਡਰਾਈਵਰ ਚਾਹੀਦਾ ਜੀ, ਠੀਕ ਹੈ। ਤੇ ਪਰ ਹੋਵੇ ਉਹ ਵੀ, ਚਲੋ ਡਰਾਈਵਰ ਵਾਸਤੇ ਤੁਹਾਨੂੰ ਪਤਾ ਜਿਹਦੇ ਕੋਲ ਲਾਇਸੈਂਸ ਉਹਦੇ ਕੋਲ ਪੇਪਰ ਹੋਊਗੇ ਨੋਰਮਲ, ਠੀਕ ਹੈ ਜੀ। Soggiorno ਹੈ ਜਿਹਦੇ ਕੋਲ, ਉਹੀ ਵੀਰ ਕੰਟੈਕਟ ਕਰਿਓ ਮੇਰਾ ਵੀਰ। ਫਾਲਤੂ ਤੁਹਾਨੂੰ ਪਤਾ ਫਿਰ ਇੰਨੇ ਮੈਸੇਜਾਂ ਦਾ ਜਾਂ ਕਾਲਾਂ ਦਾ ਰਿਪਲਾਈ ਕਰਨਾ ਬਹੁਤ ਔਖਾ, ਠੀਕ ਹੈ ਜੀ। ਕੰਮ ਹੈਗਾ ਜਿੱਦਾਂ ਬਾਹਰ ਹੀ ਰਹਿਣਾ, ਜਿੱਥੇ ਵੀ ਉਹਨਾਂ ਦਾ ਕੰਮ ਚੱਲਦਾ ਹੋਊਗਾ, ਠੀਕ ਹੈ, ਜਾਂ ਡੇਲੀ ਅਪ ਡਾਊਨ ਕਰੂੰਗੇ, ਰਿਹਾਇਸ਼ ਦਾ ਪ੍ਰਬੰਧ ਹੋ ਜਾਊਗਾ, ਸਰੀਏ ਦਾ ਕੰਮ ਹੈ, ਠੀਕ ਹੈ ਜੀ। ਤੇ 6 ਯੂਰੋ ਘੰਟੇ ਦੀ ਸਟਾਰਟਿੰਗ, ਉਹ ਤੋਂ ਬਾਅਦ 2 ਮਹੀਨੇ ਬਾਅਦ, ਡੇਢ ਬਾਅਦ, ਜਦੋਂ ਤੁਹਾਡੇ ਕੰਮ ਤੇ ਡਿਪੈਂਡ ਹੈ, ਜਿੰਨਾ ਤੁਸੀਂ ਸਿੱਖੀ ਗਏ, ਤੁਹਾਡਾ ਰੇਟ ਵੱਧ ਜਾਊਗਾ, ਠੀਕ ਹੈ ਜੀ। ਤੇ ਵੀਰ ਉੱਥੇ ਉਹਨਾਂ ਨੂੰ ਇੱਕ ਬੰਦਾ ਚਾਹੀਦਾ ਫਰਗੋਨਾ ਚਲਾਉਣ ਵਾਸਤੇ, ਠੀਕ ਹੈ ਜੀ। ਉਹੀ ਸਰੀਏ ਦੇ ਕੰਮ ਪਰ ਫਰਗੋਨਾ ਚਲਾਉਣ ਵਾਸਤੇ ਬੰਦਾ ਚਾਹੀਦਾ, ਠੀਕ ਹੈ ਜੀ। ਜਿਹੜੇ ਬੰਦਿਆਂ ਕੋਲ ਰਿਕੁਆਇਰਮੈਂਟ ਹੈਗੀ ਹੈ, soggiorno ਹੈਗੀ ਹੈ, ਜਾਂ ਜਿਹੜੇ ਬੰਦੇ ਕੋਲ ਲਾਇਸੈਂਸ ਹੈਗਾ, ਜਿਹੜਾ ਬੰਦਾ ਕੰਮ ਤੋਂ ਵਿਹਲਾ ਏ, ਹੈ ਨਾ, ਇਹ ਨਹੀਂ ਵੀ ਹਾਂ ਜ਼ਰੂਰੀ, ਜਿਹੜਾ ਬੰਦਾ ਕੰਮ ਤੋਂ ਵਿਹਲਾ ਏ, ਤੁਸੀਂ ਉਹ ਕੰਟੈਕਟ ਕਰ ਲਿਓ, ਠੀਕ ਹੈ ਜੀ। ਮੈਂ ਤੁਹਾਨੂੰ ਉਹਨਾਂ ਦਾ ਨੰਬਰ ਦੇ ਦੂੰਗਾ, ਠੀਕ ਹੈ ਜੀ। ਤੇ ਦੂਜੀ ਗੱਲ, ਜਿਹੜੇ 9 ਮਹੀਨੇ ਵਾਲੇ ਹੈ, ਇਹ ਉਹੀ domanda ਕਰ ਸਕਦੇ ਹੈ ਜਿਹੜੇ 9 ਮਹੀਨੇ ਵਾਲੇ nulla osta ਤੇ ਆਏ ਹੈ। Conversione ਦਾ domanda ਸਿਰਫ ਉਹੀ ਕਰ ਸਕਦੇ ਜਿਹੜੇ ਵੀਰ ਜਾਂ ਕੋਈ ਵੀ ਹੋਰ 9 ਮਹੀਨੇ ਵਾਲੇ nulla osta ਤੇ ਆਇਆ ਹੈ, ਠੀਕ ਹੈ ਜੀ। ਉਹਦੀ ਚਾਹੇ ਕਿੱਟ ਜਮ੍ਹਾਂ ਹੋਈ ਹੈ, ਹੈ ਨਾ, ਤਾਂ ਮਾਲਕ ਹੋਵੇ, ਜੇ ਮੰਨ ਲਓ ਜਿਹੜੇ ਮਾਲਕ ਥਰੂ ਆਇਆ ਵਾ ਬੰਦਾ, ਉਹਦੇ ਕੋਲ ਉਹਨੇ 13-13 ਦਿਨ ਕੰਮ ਕਰਿਆ ਵਾ ਚਾਹੀਦਾ, ਠੀਕ ਹੈ ਜੀ, ਕੰਟਰੈਕਟ ਹੋਵੇ ਤੁਹਾਡੇ ਕੋਲ, ਤੁਸੀਂ ਐਲੀਜੀਬਲ ਹੋਵੇ ਉਹਦੇ ਵਾਸਤੇ, ਤੁਸੀਂ domanda ਕਰ ਸਕਦੇ, ਠੀਕ ਹੈ ਜੀ। ਇਹਦੇ ਵਾਸਤੇ ਮੈਂ ਵੀਡੀਓ ਦੇ ਵਿੱਚ ਪਹਿਲਾਂ ਵੀ ਦੱਸਿਆ ਤਾਂ ਕੋਈ ਕੋਟਾ ਨਹੀਂ ਹੈਗਾ, ਠੀਕ ਹੈ ਜੀ। ਉਹ ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ ਵੀ ਤੁਹਾਡੀ soggiorno ਲੰਘ ਗਈ 9 ਮਹੀਨੇ ਵਾਲੀ, ਜਾਂ ਤੁਹਾਡੇ ਫਿੰਗਰ ਨਹੀਂ ਹੋਏ ਜਾਂ ਕੁਛ ਵੀ ਹੈ ਨਾ, ricevuta ਨਹੀਂ ਤੁਹਾਡਾ ਮਿਲਿਆ, ਠੀਕ ਹੈ ਜੀ। ਇਹ ਨਹੀਂ ਹੈਗਾ ਚੱਕਰ। ਤੁਸੀਂ ਪਰ ਇਹ ਯਾਦ ਰੱਖਿਓ, ਉਹ ਜਿਹੜੀ ਇਹਨਾਂ ਨੇ ਬਲੈਂਕ ਕਿੱਟਾਂ ਭਰਾਈਆਂ, ਮਤਲਬ ਖਾਲੀ ਕਿੱਟਾਂ ਸੁੱਟਤੀਆਂ ਬਿਨਾਂ ਮਾਲਕਾਂ ਦੇ ਕੰਟਰੈਕਟ ਤੋਂ ਜਾਂ ਕੁਝ ਵੀ, ਉਹਨਾਂ ਵਾਸਤੇ ਨਹੀਂ ਹੈਗਾ। ਨਾ ਇਹ ਅਜੀਲ ਵਾਲਿਆਂ ਵਾਸਤੇ ਹੈ, ਨਾ ਇਹ ਜਿਹੜੇ ਬੰਦੇ ਡੌਂਕੀ ਲਾ ਕੇ ਆਏ ਆ, ਜੋ ਵੀ ਹੈ, ਠੀਕ ਹੈ ਜੀ। ਇਹ ਸਿਰਫ ਜਿਹੜੇ ਬੰਦੇ 9 ਮਹੀਨੇ ਵਾਲੇ ਲੀਗਲ ਤੌਰ 'ਤੇ ਆਏ, ਇੱਕ ਨੰਬਰ ਦੇ ਵਿੱਚ ਆਏ ਹੈ, ਜਿਨ੍ਹਾਂ ਕੋਲ 9 ਮਹੀਨੇ ਦੇ ਪ੍ਰੋਪਰ nulla osta ਤੇ, ਠੀਕ ਹੈ ਜੀ, ਉਹ ਬੰਦੇ ਇਹ domanda ਕਰ ਸਕਦੇ ਆ। ਬਾਕੀ ਤੁਸੀਂ ਵਧੀਆ ਜੇ ਚਾਹੁੰਦੇ ਆ ਤਾਂ ਕਿਸੇ ਕਫ ਵਾਲੇ ਨਾਲ ਗੱਲਬਾਤ ਕਰੋ, ਤੁਹਾਨੂੰ ਉਹ ਸਾਰਾ ਡਿਟੇਲ ਦੱਸ ਦੂਗਾ, ਠੀਕ ਹੈ ਜੀ। ਹਰੇਕ ਪਿੰਡਾਂ ਦੇ ਵਿੱਚ ਤਕਰੀਬਨ ਬਣੇ ਹੋਏ ਆਪਣੇ ਇੰਡੀਅਨ ਪਾਕਿਸਤਾਨੀਆਂ ਨੇ ਖੋਲ੍ਹੇ ਹੋਏ ਆ ਦਫ਼ਤਰ ਉਹ ਕਫ ਦੇ, ਪਤਰੋਨਾਤੋ ਦੇ। ਤੁਸੀਂ ਉਹਨਾਂ ਨਾਲ ਸਲਾਹ ਕਰੋ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਕੋਈ, ਮੈਨੂੰ ਤੁਸੀਂ ਮੈਸੇਜ ਕਰ ਦਿਓ, ਮੈਂ ਤੁਹਾਨੂੰ ਨੰਬਰ ਭੇਜ ਦੂੰਗਾ ਉਹਨਾਂ ਦਾ, ਉਹ ਤੁਹਾਨੂੰ ਵਧੀਆ ਤਰੀਕੇ ਨਾਲ ਸਮਝਾ ਦੂੰਗਾ, ਠੀਕ ਹੈ ਜੀ। ਤੇ ਆਹ ਦੋ ਕੰਮ ਹੈ, ਜੇ ਕੋਈ ਵੀਰ ਇੰਟਰਸਟਡ ਹੈਗਾ ਤਾਂ ਤੁਸੀਂ ਮੈਨੂੰ ਮੈਸੇਜ ਕਰ ਲਿਓ। ਨੰਬਰ ਤੁਹਾਨੂੰ ਪਤਾ ਹੀ ਹੈ, 3282329759, ਠੀਕ ਹੈ ਜੀ। ਧੰਨਵਾਦ ਸਾਰੇ ਵੀਰਾਂ ਦਾ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਆ ਕਰੋ, ਤੇ ਜਿਹੜੇ ਬੰਦੇ ਚੈਨਲ ਪਰ ਨਵੇਂ ਆ ਸਬਸਕ੍ਰਾਈਬ ਕਰ ਲਿਓ ਵੀਰੇ। ਸਬਸਕ੍ਰਾਈਬ ਕਰਨ ਦਾ ਇਹ ਫਾਇਦਾ, ਤੁਹਾਨੂੰ ਪਹਿਲਾਂ ਪਤਾ ਲੱਗ ਜੂਗਾ ਵੀ ਵੀਡੀਓ ਕੋਈ ਅਪਲੋਡ ਕਰੀ ਹੈ, ਠੀਕ ਹੈ ਜੀ। ਧੰਨਵਾਦ ਸਾਰੇ ਵੀਰਾਂ ਦਾ।